ਲੁਧਿਆਣਾ ਦੀ ਕੇਂਦਰੀ ਜੇਲ੍ਹ ਦੇ ਅੰਦਰ ਬਣੇ ਸਰਕਾਰੀ ਕੁਆਟਰਾਂ ਦੇ ਵਿੱਚ ਇੱਕ ਬਜ਼ੁਰਗ ਦੀ ਅੱਗ ਲੱਗਣ ਦੇ ਕਾਰਨ ਸੰਦਿਗਧ ਪ੍ਰਸਥਿਤੀਆਂ ਦੇ ਵਿੱਚ ਮੌਤ ਹੋਈ ਹੈ। ਪੁਲਿਸ ਇਸ ਨੂੰ ਪੂਰੇ ਮਾਮਲੇ ਨੂੰ ਕਤਲ ਦੇ ਐਂਗਲ ਤੋਂ ਜਾਂਚ ਰਹੀ ਹੈ। ਲੁਧਿਆਣਾ ਦੇ ਸੈਂਟਰ ਜੇਲ੍ਹ ਦੇ ਬਾਹਰ ਹੀ ਖੜੇ ਹਾਂ ਔਰ ਸੁਰੱਖਿਆ ਨੂੰ ਲੈ ਕੇ ਸਵਾਲ ਜ਼ਰੂਰ ਖੜੇ ਹੁੰਦੇ ਨੇ, ਕਿਉਂਕਿ ਹਾਈ ਸਿਕਿਉਰਿਟੀ ਦੇ ਬਾਅਦ ਵੀ ਲੁਧਿਆਣਾ ਦੇ ਜੇਲ੍ਹ ਦੇ ਅੰਦਰ ਜਿਸ ਤਰ੍ਹਾਂ ਦੇ ਨਾਲ ਇਹ ਮਾਮਲਾ ਸਾਹਮਣੇ ਆਇਆ, ਇੱਕ ਬਜ਼ੁਰਗ ਦੀ ਅੱਗ ਲੱਗਣ ਦੇ ਨਾਲ ਮੌਤ ਦਾ ਮਾਮਲਾ ਇਹ ਕਿਹਾ ਜਾ ਰਿਹਾ, ਪਰ ਪੁਲਿਸ ਇਸ ਨੂੰ ਕਤਲ ਦੇ ਮਾਮਲੇ ਵਜੋਂ ਜਾਂਚ ਰਹੀ ਹੈ, ਕਿਉਂਕਿ ਐਫ ਆਈ ਆਰ ਦੇ ਵਿੱਚ ਜਿਹੜਾ ਬਜ਼ੁਰਗ ਹੈ ਉਸ ਦਾ ਜਿਹੜਾ ਪੋਤਾ, ਕਿਉਂਕਿ ਪੁਲਿਸ ਮੁਲਾਜ਼ਮ ਦਾ ਦਾਦਾ ਸੀ, ਔਰ ਪੁਲਿਸ ਮੁਲਾਜ਼ਮ ਨੇ ਇਹ ਬਿਆਨ ਕੀਤਾ ਕਿ ਉਸ ਦੇ ਘਰੋਂ ਤਕਰੀਬਨ ਸਵਾ ਲੱਖ ਰੁਪਏ ਅਤੇ ਚਾਂਦੀ ਦਾ ਕੜਾ ਤੇ ਸੋਨਾ ਗਾਇਬ ਹੈ। ਔਰ ਸਰਕਾਰੀ ਕੁਆਟਰ ਦੇ ਵਿੱਚ ਜਿਸ ਤਰ੍ਹਾਂ ਦੇ ਨਾਲ ਪੂਰੀ ਤਰ੍ਹਾਂ ਸੜ ਕੇ ਬਜ਼ੁਰਗ ਦੀ ਮੌਤ ਹੋਈ ਆ, ਉਸ ਦੀ ਪਹਿਚਾਣ ਜਮਾਲੂਦੀਨ ਵਜੋਂ ਹੋਈ ਹੈ ਅਤੇ ਜਿਹੜਾ ਉਹਦਾ ਪੋਤਾ ਸੀ ਉਸ ਦਾ ਨਾਮ ਅਬਦੁਲ ਗਫਾਰ ਦੱਸਿਆ ਜਾ ਰਿਹਾ ਔਰ ਏਡੀਜੀਪੀ ਦੇ ਦਫ਼ਤਰ ਦੇ ਵਿੱਚ ਕਲਰਕ ਵਜੋਂ ਕੰਮ ਕਰਦਾ ਹੈ। ਪੁਲਿਸ ਇਸ ਪੂਰੇ ਮਾਮਲੇ ਤੇ ਜਾਂਚ ਕਰ ਰਹੀ ਹੈ ਔਰ ਜਿਹੜਾ ਦੇਹ ਹੈ ਉਸ ਨੂੰ ਲੁਧਿਆਣਾ ਦੇ ਸਿਵਲ ਹਸਪਤਾਲ ਦੀ ਮੋਰਚੀ ਦੇ ਵਿੱਚ ਰਖਾ ਦਿੱਤਾ। ਸੋ ਸਵਾਲ ਇਹੀ ਹੈ ਕਿ ਪੂਰੀ ਤਰ੍ਹਾਂ ਹਾਈ ਸਿਕਿਉਰਿਟੀ ਜ਼ੋਨ ਦੇ ਬਾਵਜੂਦ ਇਹ ਗੇਟ ਲੱਗਾ ਹੈ ਔਰ ਇਸ ਦੇ ਅੰਦਰ ਇੱਕ ਪਾਸੇ ਕੈਦੀ ਤੇ ਹਵਾਲਾਤੀ ਬੰਦ ਨੇ ਜੇਲ੍ਹ ਦੇ ਵਿੱਚ ਔਰ ਦੂਸਰੇ ਪਾਸੇ ਦੂਰ ਜਿਹੜੇ ਤੁਸੀਂ ਕੁਆਟਰ ਦੇਖ ਰਹੇ ਹੋ, ਉਹਨਾਂ ਕੁਆਟਰਾਂ ਦੇ ਵਿੱਚ ਪੁਲਿਸ ਮੁਲਾਜ਼ਮ ਰਹਿੰਦੇ ਨੇ ਆਪਣੇ ਪਰਿਵਾਰਕ ਮੈਂਬਰਾਂ ਦੇ ਨਾਲ। ਮ੍ਰਿਤਕ ਦੇ ਪੋਤੇ ਨੇ ਇਹ ਬਿਆਨ ਦਿੱਤਾ ਕਿ ਉਹ ਪਰਿਵਾਰਿਕ ਮਸਲੇ ਦੇ ਵਿੱਚ ਕਿਧਰੇ ਬਾਹਰ ਗਏ ਸੀ, ਉਸ ਦਾ ਦਾਦਾ ਘਰੇ ਇਕੱਲਾ ਸੀ ਔਰ ਜਦੋਂ ਘਰ ਆਇਆ ਤਾਂ ਉਸਦੇ ਦਾਦੇ ਦੀ ਸੜ ਕੇ ਮੌਤ ਹੋਈ ਹੋਈ ਸੀ ਕੁਆਟਰ ਦੇ ਵਿੱਚ ਅਤੇ ਕੁਆਟਰ ਦੇ ਵਿੱਚ ਜਿਹੜਾ ਪੈਸਾ ਸੀ ਸਵਾ ਲੱਖ ਦੇ ਕਰੀਬ ਅਤੇ ਸੋਨਾ ਚਾਂਦੀ ਉਹ ਗਾਇਬ ਸੀ। ਸੋ ਪੁਲਿਸ ਹਰ ਐਂਗਲ ਤੇ ਜਾਂਚ ਕਰ ਰਹੀ ਹੈ। ਪੁਲਿਸ ਨੇ ਇਸ ਮਾਮਲੇ ਦੇ ਵਿੱਚ ਕਤਲ ਦਾ ਮਾਮਲਾ ਦਰਜ ਕੀਤਾ ਔਰ ਪੁਲਿਸ ਨੇ ਕਈ ਅੰਦਰੋਂ ਪੁਲਿਸ ਮੁਲਾਜ਼ਮਾਂ ਦੇ ਨਾਲ ਵੀ ਪੁੱਛਗਿੱਛ ਕੀਤੀ ਹੈ, ਕਿਉਂਕਿ ਐਡਾ ਵੱਡਾ ਗੇਟ ਲੱਗਾ ਹੋਇਆ, ਗੇਟ ਦੇ ਬਾਹਰ ਕੈਮਰੇ ਨੇ ਔਰ ਕੈਮਰੇ ਦੀ ਫੁਟੇਜ ਨੂੰ ਵੀ ਖੰਗਾਲਿਆ ਜਾ ਰਿਹਾ। ਸੋ ਸਵਾਲਾਂ ਦੇ ਘੇਰੇ ਵਿੱਚ ਸੁਰੱਖਿਆ ਲੁਧਿਆਣਾ ਦੇ ਕੇਂਦਰੀ ਜੇਲ੍ਹ ਦੀ। ਫਰਵਰੀ ਮਹੀਨੇ ਦੇ ਵਿੱਚ ਵੀ ਇੱਕ ਕੁਆਟਰ ਦੇ ਵਿੱਚ ਚੋਰੀ ਹੋਈ ਸੀ ਇਸ ਦੇ ਜੇਲ੍ਹ ਦੇ ਅੰਦਰ ਹੀ, ਉਸ ਵੇਲੇ ਪੁਲਿਸ ਨੇ ਗੰਭੀਰਤਾ ਦੇ ਨਾਲ ਨਹੀਂ ਲਿੱਤਾ ਔਰ ਪੁਲਿਸ ਤਿੰਨ ਸੰਦਿਗਧ ਵਿਅਕਤੀਆਂ ਤੇ ਵਾਰਦਾਤ ਨੂੰ ਅੰਜਾਮ ਦੇਣ ਦਾ ਪੁਲਿਸ ਸ਼ੱਕ ਜਤਾ ਰਹੀ ਹੈ।
ਔਰ ਪੁਲਿਸ ਹਜੇ ਵੀ ਇਸ ਪੂਰੇ ਮਾਮਲੇ ਦੇ ਜਾਂਚ ਵਿੱਚ ਜੁਟੀ ਹੈ, ਕਿਉਂਕਿ ਸਵਾਲ ਸੁਰੱਖਿਆ ਨੂੰ ਲੈ ਕੇ ਹੈ, ਪੁਲਿਸ ਮੁਲਾਜ਼ਮ ਦੇ ਪਰਿਵਾਰਾਂ ਦੀ ਸੁਰੱਖਿਆ ਨੂੰ ਲੈ ਕੇ ਹੈ। ਉਹ ਕੌਣ ਹੈ ਜਿਹੜਾ ਇਸ ਕੇਂਦਰੀ ਜੇਲ੍ਹ ਦੇ ਅੰਦਰ ਦਾਖਲ ਹੋਇਆ, ਜਿਸ ਨੇ ਬਜ਼ੁਰਗ ਨੂੰ ਅੱਗ ਲਾਈ ਹੋਵੇਗੀ? ਕਿਉਂਕਿ ਪੁਲਿਸ ਇਸ ਪੂਰੇ ਐਂਗਲ ਤੋਂ ਇਸ ਮਾਮਲੇ ਨੂੰ ਜਾਂਚ ਰਹੀ ਹੈ।
ਹਾਂਜੀ ਸਰ, ਸਰ ਇਹ ਮਾਮਲਾ ਇਹ ਮਾਮਲਾ ਕੀ ਹੈ ਪੂਰਾ, ਜੇਲ੍ਹ ਦੇ ਵਿੱਚ ਜਿਹੜਾ ਬਜ਼ੁਰਗ ਨੂੰ ਅੱਗ ਲੱਗੀ ਹੈ?
ਹਾਂਜੀ। ਉਹ ਸਰ ਸਾਰੀਆਂ ਅਖਬਾਰਾਂ 'ਚ ਤਾਂ ਆ ਗਿਆ, ਤੁਸੀਂ ਪੜ੍ਹਿਆ ਹੀ ਹੈ, ਉਹੀ ਮਾਮਲਾ।
ਹੂੰ ਹੈ ਹੋਇਆ ਕੀ ਹੈ?
ਹਾਂ,
ਬਜ਼ੁਰਗ ਲੁੱਟ ਹੋਈ ਹੈ ਜਾਂ ਕੀ ਹੋਇਆ ਕੀ ਹੈ?
ਉਹ ਫਿਰ ਚੋਰੀ ਦੇ ਹਿਸਾਬ ਨਾਲ ਕੋਈ ਸਭ ਉਹ ਕਹਿੰਦੇ ਆ ਚਵਾਨ ਸਾਡਾ ਚੋਰੀ ਹੋਇਆ, ਤੇ ਅਸੀਂ ਉਹ ਸਾਰੇ ਐਂਗਲਾਂ ਤੋਂ ਦੇਖ ਰਹੇ ਹਾਂ, ਤਫਤੀਸ਼ ਚੱਲ ਰਹੀ।
ਹੂੰ ਕਿੰਨੀ ਉਮਰ ਕਿੰਨੀ ਸੀ ਸਰ ਇਹਦੀ?
ਇਹਨਾਂ ਦੇ ਅੱਸੀ ਤੋਂ ਨੱਬੇ ਸਾਲ ਦੇ ਵਿੱਚ।
ਨਾਂ ਕੀ ਸੀ ਇਹਨਾਂ ਦਾ?
ਇਹਨਾਂ ਦਾ ਨਾਂ ਸੀਗਾ ਆਪਣਾ ਜਮਾਲਦੀਨ।
ਕੋਈ ਲੁੱਟ ਅੰਦਰ ਕੋਈ ਐਫ ਆਈ ਆਰ ਦੇ ਵਿੱਚ ਲਿਖਿਆ ਵੀ ਡ- ਸਵਾ ਕੁ ਲੱਖ ਰੁਪਈਆ ਗਾਇਬ ਹੈ ਅੰਦਰੋਂ।
ਉਹ ਬੱਚੇ ਹੁੰਦਾ ਸੀ ਇਹਦੇ ਕੋਲ ਚਾਦਰੇ ਨਾਲ ਬੰਨ੍ਹ ਕੇ ਰੱਖਦਾ ਸੀ। ਕੁਝ ਪੈਸੇ ਸੜੇ ਮਿਲੇ ਆ ਤੱਕੀਆਂ ਸਾਨੂੰ ਦਸ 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 ਹਜ਼ਾਰ ਵਾਲੀਆਂ, ਦਸ ਸੌ ਸੌ ਵਾਲੀਆਂ,
ਕੋਈ ਸੋਨਾ ਸੋਨਾ ਚਾਂਦੀ ਸੋਨਾ ਚਾਂਦੀ ਕੋਈ ਕਹਿੰਦੇ ਅੰਦਰ।
ਚਾਂਦੀ ਦਾ ਇੱਕ ਕੜਾ ਕਹਿੰਦੇ ਲਗਿਆ ਆ, ਜੋ ਐਫ ਆਰ 'ਚ ਲਿਖਿਆ ਹੋਇਆ। ਹਾਂਜੀ ਹਾਂਜੀ।
ਅੱਛਾ ਸਰ, ਇਹ ਜੇਲ੍ਹ ਦੇ ਅੰਦਰ ਹੀ ਹੈ ਕੁਆਟਰ ਜਿਹੜਾ ਸਰਕਾਰੀ ਕੁਆਟਰ
ਇਹ ਹਾਂ ਜੀ ਹਾਂਜੀ, ਇਹਨਾਂ ਦੀ ਕਲੋਨੀ ਹੈ, ਉਹਨਾਂ ਦੀ ਰੈਜ਼ੀਡੈਂਸ਼ੀਅਲ ਕਲੋਨੀ ਮੁਲਾਜ਼ਮਾਂ।
ਸੈਂਟਰ ਜੇਲ੍ਹ ਦੇ ਅੰਦਰ? ਕੀ ਤਫਤੀਸ਼ ਵਿੱਚ ਲੱਗਦਾ ਕੀ ਸਰ ਤੁਹਾਨੂੰ ਪਹਿਲੀ ਤਫਤੀਸ਼ ਦੇ ਵਿੱਚ?
ਜੀ ਜੀ। ਸਭ ਤੋਂ ਤਫਤੀਸ਼ ਚੱਲ ਰਹੀ ਹੈ ਜੀ ਪੂਰੀ, ਹਰ ਐਂਗਲ ਤੋਂ ਅਸੀਂ ਦੇਖ ਰਹੇ ਹਾਂ, ਸਾਰੇ ਅਫਸਰ ਲੱਗੇ ਹੋਏ ਨੇ ਤੇ ਅਜੇ ਹਾਂ ਇਹ ਪਹਿਲੀ ਨਜ਼ਰ ਤਾਂ ਅਸੀਂ ਦੇਖਿਆ ਵੀ ਪਰਚਾ ਤਾਂ ਉਹੀ ਕੀਤਾ, ਪਰ ਹੁਣ ਦੇਖਦੇ ਹਾਂ ਕਿ ਮਤਲਬ ਸਬੂਤ ਇਕੱਠੇ ਕਰਦੇ ਪਏ ਹਾਂ ਕਿ ਕਿਸ ਕਿਹੜਾ ਐਂਗਲ ਸਾਡਾ ਕਾਮਯਾਬ ਹੁੰਦਾ।
ਕਤਲ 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 ਮੰਨਿਆ ਜਾ ਸਕਦਾ? ਹੂੰ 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 ਕੋਈ ਗ੍ਰਿਫਤਾਰੀ, ਕੋਈ ਹਿਰਾਸਤ ਕਿਸੇ ਕੋਈ ਸ਼ੱਕ ਦੇ ਆਧਾਰ ਤੇ?
ਜੀ ਸਰ ਜੀ ਜੀ। ਨਹੀਂ ਅਜੇ ਨਹੀਂ, ਅਜੇ ਨਹੀਂ, ਅਜੇ ਤਾਂ ਅਜੇ ਨਹੀਂ, ਅਜੇ ਤਾਂ ਮਤਲਬ ਅਸੀਂ ਆਪਣੇ ਲੈਵਲ 'ਤੇ ਸਾਰਾ ਕਰ ਰਹੇ ਹਾਂ। ਹਾਂਜੀ।
ਅੱਛਾ, ਤੁਹਾਡੀ ਬਾਈਟ ਅਗਰ ਇੰਟਰਵਿਊ ਕਰਨੀ ਹੋਵੇ ਕਿੰਨੇ ਵਜੇ ਦਾ ਟਾਈਮ ਦੋਗੇ?
ਨਹੀਂ, ਉਹ ਤਾਂ ਸਾਡੇ ਡਿਪਟੀ ਸਾਹਿਬ ਜਾਂ ਐਸ ਪੀ ਸਾਹਿਬ ਨਾਲ ਗੱਲ ਕਰ ਲਓ, ਉਹਨਾਂ ਨੂੰ ਪਤਾ ਹੀ ਹੈ।
ਚਲੋ,
ਹਾਂਜੀ ਹਾਂਜੀ।
ਤੁਹਾਨੂੰ ਲੱਗਦਾ ਨਹੀਂ ਸਰ ਹਾਈ ਸਿਕਿਉਰਿਟੀ ਜ਼ੋਨ ਹੈ ਪੂਰਾ ਦਾ ਪੂਰਾ, ਕੀ ਹੋਇਆ ਕੀ ਹੋਣਾ?
ਉਹ ਭਾਜੀ ਉਹ ਸਾਰਿਆਂ ਨੂੰ ਪਤਾ ਸਰ ਵੀ ਐਂਟਰੀ ਗੇਟ ਇੱਕ ਗਾਰਡ ਲੱਗੀ ਹੈ ਤੇ ਉਹ ਤਾਂ ਸਿਕਿਉਰਿਟੀ ਤਾਂ ਹੈਗੀ ਹੈ। ਹੁਣ ਕਈ ਐਂਗਲ ਨੇ ਉੱਥੇ, ਅਜੇ ਇਹਦੇ ਬਾਰੇ ਕੁਝ ਨਹੀਂ ਕਹਿ ਸਕਦੇ ਵੀ ਕਿਸ ਤਰੀਕੇ ਨਾਲ ਲੱਗੀ ਹੈ।
ਹੂੰ ਹੂੰ
ਉਹ ਕੋਈ ਕੋਈ ਕਹਿੰਦਾ ਜਿਵੇਂ ਬੀੜੀ ਪੀਂਦੇ ਸੀਗੇ, ਉੱਥੇ ਵੀ ਹੋ ਸਕਦੀ ਹੈ। ਕੋਈ ਕਹਿੰਦਾ, ਹਰ ਬੰਦੇ ਦਾ ਆਪਣਾ ਆਪਣਾ ਵਿਊ ਹੈ।
ਪਰ ਤੁਸੀਂ ਕਤਲ ਦੇ ਐਂਗਲ ਦੇ ਨਾਲ ਦੇਖ ਰਹੇ ਹੋ, ਹਨਾ?
ਅਸੀਂ ਚਲੋ ਉਹ ਤਾਂ ਵੇਖਿਆ ਨਾ ਵੀ ਜਿਹੜਾ ਸਮਾਨ ਗਿਆ ਹੋਇਆ ਵੀ ਸ਼ਾਇਦ ਅਸੀਂ ਤਾਂ ਉਹ ਉਸ ਐਂਗਲ ਨਾਲ ਦੇਖ ਰਹੇ ਹਾਂ, ਅਸੀਂ ਕੋਈ ਗੱਲ ਛੁਪਾਈ ਨਹੀਂ ਹੈਗੀ।
ਹੂੰ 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 ਹੂੰ
ਹਾਂਜੀ
ਹੂੰ ਹੂੰ ਹੂੰ
ਜੀ ਸਰ, ਜੀ ਸਰ।
ਠੀਕ ਹੈ, ਰਾਈਟ ਸਰ, thank you.
ਔਰ ਬੜੀ ਜਲਦ ਪੁਲਿਸ ਇਸ ਮਾਮਲੇ ਦੇ ਵਿੱਚ ਖੁਲਾਸਾ ਕਰ ਸਕਦੀ ਹੈ। ਕੈਮਰਾਮੈਨ ਰਾਜਵਿੰਦਰ ਟੋਨੀ ਦੇ ਨਾਲ ਨਵੀਨ ਸ਼ਰਮਾ, PTC News, Ludhiana.